ਇੱਕ ਬਾਬਾ ਹੈ, ਕਰਿਆਨੇ ਦੀ ਦੁਕਾਨ ਚਲਾਉਂਦਾ ਉਹ ਬਾਬਾ।
ਹੂੰ
ਸੋ ਵੱਡਾ ਮਾਲ ਹੈ, ਹੁਣ ਤਾਂ ਆਪਾਂ ਕਰਿਆਨੇ ਦੀ ਦੁਕਾਨ ਵੀ ਨਾ ਕਹੀਏ, ਮਾਲ ਚਲਾਉਂਦਾ।
ਹੂੰ
ਉਹ ਬਾਬਾ ਗਊ ਮੂਤਰ ਦੇ ਨਾਂ ਤੇ ਸ਼ੀਸ਼ੀਆਂ ਵੇਚਦਾ।
ਹੂੰ ਹੂੰ ਹੂੰ
ਸੋ ਇਸ ਲਈ ਉਹ ਵਿਕਦਾ। ਹੁਣ ਬੱਕਰੀ ਦਾ ਦੁੱਧ ਕਹਿੰਦੇ ਜੀ ਮਤਲਬ ਕਿ ਉਹ ਸੈੱਲ ਪੂਰੇ ਕਰਦਾ, ਪਰ ਅਸੀਂ ਇਸ ਤਕਨੀਕ ਕੰਨੀ ਕਦੇ ਨਜ਼ਰ ਮਾਰਦੇ ਹਾਂ ਕਿ ਉਹ ਬੱਕਰੀ ਹੁਣ ਖਾ ਕੀ ਕਰੀ, ਜੇ ਉਹਨੂੰ ਕੱਟਿਆ ਹੋਇਆ ਘਾਹ ਪਾ ਰਹੇ ਹੋ ਲਿਆ ਕੇ, ਹੈਨਾ, ਫਿਰ ਉਹਦੇ ਦੁੱਧ ਦਾ ਕੀ ਅਸਰ ਹੋਊਗਾ?
ਜੀ। ਹੂੰ
ਜੇ ਉਹ ਆਪਣੀ ਚੋਣ ਕਰਕੇ ਜੋ ਉਹਦੀ ਐਕਚੁਅਲ ਖੁਰਾਕ ਹੈ, ਜੋ ਲੱਭ ਕੇ ਉਹ ਤੱਤ ਖਾਂਦੀ ਹੈ, ਖੁਦ ਜਾ ਕੇ ਚਰ ਕੇ ਖਾਂਦੀ ਹੈ, ਤਾਂ ਉਹਦਾ ਅਸਰ ਹੋਰ ਹੋਏਗਾ।
ਜੀ।
ਇਸੇ ਤਰ੍ਹਾਂ ਕੀ ਅੱਜ ਦੇ ਰੂਪ ਦੇ ਵਿੱਚ ਉਹ ਦੇਸੀ ਗਾਈਆਂ ਹੈਗੀਆਂ, ਕੀ ਉਹ ਸਾਰਾ ਉਹਨਾਂ ਦਾ ਖਾਣਾ ਪੀਣਾ ਹੈਗਾ?
ਹੂੰ
ਸੋ ਇਸ ਲਈ ਉਹ ਕਿੰਨੇ ਤਰ੍ਹਾਂ ਦੇ ਸਵਾਲ ਨੇ। ਹੁਣ ਆਹ ਫਾਰਮੂਲਾ ਤਾਂ ਬਿਲਕੁਲ ਹੀ ਵੱਖਰਾ, ਜਿਹੜਾ ਜੱਗੋ 13ਵੀਂ ਖਬਰ ਹੈ ਜਿਹੜੀ ਤੁਸੀਂ ਸਵਾਲ ਕਰ ਰਹੇ ਹੋ।
ਜੀ।
ਚੀਨ ਦੇ ਸਿਆਚਨ ਸੂਬੇ ਦੇ ਵਿੱਚ ਇੱਕ ਚਿੜੀਆ ਘਰ ਹੈ ਤੇ ਉਹ ਚਿੜੀਆ ਘਰ ਦੀ ਬਕਾਇਦਾ ਇੱਕ ਸੈਲਾਨੀ ਨੇ ਇਸ ਗੱਲ ਦੀ ਵੀਡੀਓ ਬਣਾ ਕੇ ਵੇਚੀ ਕਿ ਇੱਥੇ ਤਾਂ ਲਾਈਨ ਲੱਗ ਕੇ ਚੀਤੇ ਦਾ ਪਿਸ਼ਾਬ ਖਰੀਦਿਆ ਜਾ ਰਿਹਾ ਭਾਈ, ਸ਼ੀਸ਼ੀਆਂ 'ਚ ਪਾ ਪਾ ਕੇ ਵੇਚਦੇ ਨੇ ਉਹ।
ਹਾਂ ਹਾਂ ਹੂੰ
ਉਹ ਕਹਿੰਦੇ ਜੀ 50 ਯੂਨਾਨ ਦੇ ਵਿੱਚ 250 ਗ੍ਰਾਮ ਦੀ ਸ਼ੀਸ਼ੀ ਆ ਉਹ, ਜਿਹੜੀ ਚੀਤੇ ਦਾ ਪਿਸ਼ਾਬ ਕਹਿ ਕੇ ਵੇਚਿਆ ਜਾ ਰਿਹਾ, ਉਹ 50 ਯੂਨਾਨ ਆ, ਮਤਲਬ $7 ਬਣਦੇ ਆ, ਤੇ $7 ਦੇ ਆਪਣੇ 600 ਰੁਪਈਏ ਹੀ ਬਣਦੇ ਆ ਕਹਿੰਦੇ।
ਹੂੰ
ਸੋ ਇਹ ਇਸ ਲਈ ਕਹਿੰਦੇ ਕਿ ਐਵਰੇਜ ਭਾਰਤੀ ਕਰੰਸੀ ਦੇ ਹਿਸਾਬ ਨਾਲ ਜੇ ਹਿਸਾਬ ਲਈ 600 ਰੁਪਏ 'ਚ ਵਿਕਦਾ, ਤੇ ਉਹਦੇ ਲੈਵਲ ਦੇ ਹਿਸਾਬ ਨਾਲ ਜਿਹੜਾ ਉਹ ਲਾ ਕੇ ਵੇਚਦੇ ਆ, ਉਹਦੇ ਹਿਸਾਬ ਨਾਲ ਕਿਹਾ ਜਾਂਦਾ ਕਿ ਜੀ ਕਿ ਇਹ ਗਠੀਏ ਦਾ ਰੋਗ, ਮੋਚ, ਹੈ ਨਾ, ਕੋਈ ਅਜਿਹੇ ਰੋਗ ਹੋਣ ਮਤਲਬ ਕਿ ਹੈ ਨਾ, ਉਹ ਸਾਰਿਆਂ ਨੂੰ ਦੂਰ ਕਰਦਾ। ਤੇ ਕਹਿੰਦੇ ਕਿ ਜੇ ਤੁਹਾਨੂੰ ਕੋਈ ਐਲਰਜੀ ਨਹੀਂ ਹੈ ਤਾਂ ਇਹ ਪੀਣ ਲਈ ਵੀ ਵਰਤਿਆ ਜਾ ਸਕਦਾ ਹੈ।
ਹੂੰ ਹੂੰ
ਔਰ ਇਹਦਾ ਫਾਰਮੂਲਾ ਕੀ ਦੱਸਿਆ ਕਿ ਵਾਈਟ ਵਾਈਨ ਮਿਲਾਉਣੀ ਹੈ ਇਹਦੇ ਵਿੱਚ, ਚੀਤੇ ਦਾ ਪਿਸ਼ਾਬ ਤੇ ਵਾਈਟ ਵਾਈਨ ਮਿਲਾ ਕੇ ਫਿਰ ਇਹਦੀ ਵਰਤੋਂ ਕਰਨੀ ਹੈ।
ਜੀ। ਹੂੰ ਹੂੰ ਹੂੰ
ਸੋ ਇਸ ਨੂੰ ਲੈ ਕੇ ਉੱਥੇ ਸਵਾਲ ਖੜੇ ਹੋ ਗਏ, ਮੈਡੀਕਲ ਖੇਤਰ ਨੇ ਕੁਝ ਤਰ੍ਹਾਂ ਦੇ ਸਵਾਲ ਖੜੇ ਕੀਤੇ, ਤੇ ਉਧਰ ਚਿੜੀਆ ਘਰ ਵਾਲੇ ਕਹੀ ਜਾਂਦੇ ਜੀ ਸਾਡੇ ਕੋਲ ਬਿਜ਼ਨਸ ਲਾਇਸੈਂਸ ਹੈਗਾ। ਉਹ ਕਿ ਭਰਾਵਾ ਬਿਜ਼ਨਸ ਲਾਇਸੈਂਸ ਹੈਗਾ, ਇਹਦਾ ਮਤਲਬ ਥੋੜਾ ਕਿ ਲੋਕਾਂ ਨੂੰ ਚੀਤੇ ਦਾ ਪਿਸ਼ਾਬ ਵੇਚੀ ਜਾਓਗੇ।
ਹੂੰ।
ਪਰ ਮਤਲਬ ਕਿ ਇੱਥੇ ਕਿਸਾਨਾਂ ਦੀ ਫਸਲ ਵਿਕੇ ਨਾ ਵਿਕੇ, ਉਹਦਾ ਮੁੱਲ ਪੂਰਾ ਮਿਲੇ ਨਾ ਮਿਲੇ, ਹੈ ਨਾ, ਤੇ ਪਰ ਅਗਲਿਆਂ ਦਾ ਜਦੋਂ ਇਹ ਮਾਲ ਵਿਕਦਾ ਤਾਂ ਅਗਲੇ ਦਾ ਵੇਚਣਗੇ ਭਾਈ।